ਲੈ ਸੱਜਣੋ, ਅੱਜ ਫਿਰ ਨਾ ਆਪਾਂ ਪਿੰਡ ਰਾਈਆ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ, ਇਹਨੇ ਪੰਜਾਬੀ ਦੇ ਮਸ਼ਹੂਰ ਲੇਖਕ ਨੀਲੇ ਖਾਨ ਦੇ ਪਿੰਡ ਪਹੁੰਚੇ ਤੇ ਆਪਾਂ ਪਹੁੰਚੇ ਬਾਈ ਹੋਰਾਂ ਕੋਲੇ ਪਹਿਲੀ ਵਾਰੀ। ਕੰਮ ਹੈਗਾ ਵਪਾਰ ਦਾ, ਹੈਗਾ ਵੱਡੇ ਲੈਵਲ ਤੇ। ਜੇ ਗੱਲ ਕਰ ਲਈਏ, ਗੈਰੀ ਘੁਮਾ ਲਈ ਕੈਮਰਾ ਇੱਧਰਲੇ ਬੰਨੇ, ਆ ਜਾ ਰਾਹੁਲ। ਕੰਮ ਬਾਈ ਹੋਰਾਂ ਦਾ ਵਪਾਰ ਦਾ ਵੱਡੇ ਲੈਵਲ ਤੇ ਕੰਮ ਆ, ਬਾਹਰ ਵਾਸਤੇ ਵੀ ਗਾਵਾਂ ਜਾਂਦੀਆਂ ਰਹਿੰਦੀਆਂ। ਅੱਜ ਦਿਖਾਵਾਂਗੇ ਤੁਹਾਨੂੰ ਆਪਾਂ 10, ਇੱਕ ਸੇਲ ਹੋ ਗਈ, ਉਹ ਬਾਈਆਂ ਨਾਲ ਵੀ ਮਿਲਾਵਾਂਗੇ ਤੇ ਉਹ ਵੱਛੀ ਵੀ ਦਿਖਾਵਾਂਗੇ ਜਿਹੜੀ ਸੇਲ ਹੋ ਗਈ, ਤੇ ਬਾਕੀ 9 ਬਾਈ ਕੋਲੇ ਫੋਰ ਸੇਲ ਨੇ। ਇੱਕ ਗੱਲ ਸ਼ੁਰੂ 'ਚ ਹੀ ਦੱਸਦਾ ਨਾ, ਜਿਹੜੀ ਇੱਕ ਨੰਬਰ ਵਾਲੀ ਵੱਛੀ ਖੜੀ ਆ, ਇਹਦਾ ਬਾਈ ਕਹਿੰਦਾ ਮੁੱਲ ਆ ਜਿਹੜਾ ਉਹ ਕਰਾਂਗੇ ਫੋਨ ਤੇ, ਬਾਕੀ ਸਾਰੀਆਂ ਦਾ ਮੁੱਲ ਤੁਹਾਨੂੰ ਬਾਈ ਤੋਂ ਵੀਡੀਓ 'ਚ ਹੀ ਕਰਾ ਦੂੰਗਾ। ਤੇ ਰੂਟੀਨ 'ਚ ਕੋਸ਼ਿਸ਼ ਰਹੂਗੀ ਵੀ ਇਸ ਏਰੀਏ ਦੇ ਵਿੱਚੋਂ ਵੀ ਆਪਾਂ ਵੀਡੀਓ ਕਵਰ ਕਰਿਆ ਕਰਾਂਗੇ, ਕਿਉਂਕਿ ਇਲਾਕਾ ਚੰਗਾ ਤੇ ਅਣਖੀ ਲੋਕਾਂ ਦੀ ਧਰਤੀ ਹੈ ਯਾਰ ਇਧਰਲੇ ਬੰਨੇ ਬਠਿੰਡੇ ਜ਼ਿਲ੍ਹੇ ਵਾਲਿਆਂ ਦੀ। ਹੋਰ ਰਾਹੁਲ ਕਿਵੇਂ ਆ?
ਵਧੀਆ ਵੀਰੇ, ਵਧੀਆ।
ਚੜ੍ਹਦੀ ਕਲਾ?
ਵਧੀਆ ਵੀਰੇ, ਕਾਇਮ।
ਕਿਵੇਂ ਚੱਲਦਾ ਕੰਮ?
ਵਧੀਆ ਚੱਲਦਾ ਬਾਈ, ਰੱਬ ਦੀ ਕਿਰਪਾ।
ਠੀਕ ਹੈ ਗੱਲ। ਹਾਂ, ਮੈਂ ਇਹੀ ਬੇਨਤੀ ਕਰਦਾ ਹੁੰਦਾ ਜਿਹੜੇ ਸੱਜਣ ਕੋਲੇ ਪਹਿਲੀ ਵਾਰੀ ਜਾਂਦਾ ਹੁੰਦਾ ਵੀ ਆਪਣੀ ਵੀਡੀਓ ਰਾਹੀਂ ਕੰਮ ਕਰੋਗੇ ਵੀ ਕੰਮ ਸਾਫ ਸੁਥਰਾ ਜੀ ਰੱਖੀ ਹਨਾ।
ਆਪਣਾ ਬਾਈ ਕੰਮ ਹੀ ਸਾਫ ਸੁਥਰਾ, ਬਹੁਤ ਟਾਈਮ ਹੋ ਗਿਆ ਕਰਦਿਆਂ ਨੂੰ।
ਤੇ ਬਾਕੀ ਹਾਂ, ਚਾਹੇ ਅਗਲੇ ਨੂੰ ਯਾਰ 2-4 ਹਜ਼ਾਰ ਚੀਜ਼ ਮਹਿੰਗੀ ਲੱਗ ਜੇ, ਚੀਜ਼ ਜੈਨੂਅਨ ਹੋਵੇ ਹਨਾ।
ਹਾਂ ਵੀਰੇ, ਇਹ ਤਾਂ ਗੱਲ ਹੈਗੀ ਆ।
ਹਾਂ, ਉੱਥੇ ਫਿਰ ਸਵਾਦ ਹੀ ਆ ਵੀ ਆ ਜਾਂਦਾ ਉਹ ਬੰਦੇ ਨੂੰ, ਮਹਿੰਗਾ ਤਾਂ ਇੱਕ ਵਾਰੀ ਲੱਗਦਾ, ਪਰ ਜਦੋਂ ਚਵਾਈ ਕਰਦਾ ਰੋਜ਼ ਚੰਗੀ ਚੀਜ਼ ਸਰਾਉਂਦਾ ਰੋਜ਼ ਆ, ਹਾਂ ਚੇਤੇ ਵੀ ਕਰਦਾ ਤੇ ਦੁਬਾਰੇ ਵੀ ਆਉਂਦਾ ਆਪਣੇ ਕੋਲੇ।
ਇਹ ਤਾਂ ਹੈਗਾ ਬਾਈ। ਅਗਲਾ ਬਾਈ ਯਾਦ ਕਰਦਾ ਪਸ਼ੂ। ਇਹ ਤਾਂ ਹੈਗਾ।
ਤੇ ਰਾਹੁਲ ਆਪਣੇ ਕੋਲੇ ਬਾਹਰ ਦਾ ਗਾਹਕ ਵੀ ਆਉਂਦਾ ਰਹਿੰਦਾ,
ਆਉਂਦਾ ਵੀਰੇ, ਮਹਾਰਾਸ਼ਟਰ ਹੋਰ ਇੱਧਰ ਗੁਜਰਾਤ ਸਾਈਡ ਦਾ ਸਾਰੇ, ਜਿੱਥੇ ਮਰਜ਼ੀ ਬਾਈ।
all India ਭੇਜਦਾ ਨੇ, ਰਹਿਣ ਸਹਿਣ ਦਾ ਸਿਸਟਮ ਉਰੇ ਲੈ ਸਿਸਟਮ ਸਾਰਾ ਓਕੇ ਦੀ ਰਿਪੋਰਟ ਆ।
ਸਾਰਾ ਸਿਸਟਮ ਹੈਗਾ ਬਾਈ।
ਜਿਵੇਂ ਯੂਪੀ ਮਹਾਰਾਸ਼ਟਰ ਵਾਲੇ ਭਰਾ ਫੋਨ ਕਰ ਲੈਂਦੇ ਨੇ, ਉਹ ਵੀ ਰਾਹੁਲ ਨਾਲ ਸੰਪਰਕ ਕਰ ਸਕਦੇ ਨੇ।
ਜੰਮੂ ਕਸ਼ਮੀਰ ਸਾਰੇ ਵਾਲੇ ਓਕੇ ਆ ਵੀਰੇ ਸਭ ਨੂੰ।
ਜਰਸੀ ਵੀ ਮਿਲ ਜਾਂਦੇ ਰਾਹੁਲ,
ਸਾਰਾ ਕੁਝ ਮਿਲ ਜਾਂਦਾ ਵੀਰੇ, ਜਰਸੀ, ਆਇਰਸ਼ਾਇਰ, ਅਗਰਲੈਂਡੋ, ਸਾਰਾ ਕੁਝ ਹੀ ਆ ਜਾਂਦਾ।
ਸਾਰੇ ਬ੍ਰਾਂਡ ਆ।
ਹਾਂ ਕਰ ਲੈ ਵੀਰੇ।
ਕਰ ਲਈਏ ਸ਼ੁਰੂ ਇਹ ਤੋਂ। ਤਾਂ ਗੈਰੀ ਆ ਵੱਛੀ ਤੇ ਮਾਰ ਕੈਮਰਾ, ਪਹਿਲਾਂ ਇਹਦਾ ਦਿਖਾ ਕੱਦ ਹੋਏ ਕਿੱਦਾਂ ਕਾ,
ਮੂੰਹੋਂ ਬਾਈ ਦੁੱਗ ਦੇ ਦੰਦ ਚੱਕੀ ਜਾਂਦੀ ਆ ਇਹ।
ਕਿਉਂਕਿ ਵੀਡੀਓ ਵਾਲੇ ਤੇ ਲੱਗ ਜਾਂਦਾ ਇਲਜ਼ਾਮ ਉਹ ਵੀ ਛੋਟੀਆਂ ਨੂੰ ਵੱਡੀਆਂ ਬਣਾ ਦਿੰਦੇ ਨੇ। ਹੁਣ ਆਪਾਂ ਇਹਦੇ ਨਾਲ ਹੀ ਖੜ ਜਾਂਦੇ ਆ।
ਇਹ ਹੈ ਹੀ ਵੱਡੀ ਬਾਈ।
ਇਹਦਾ ਕੱਦ ਦਿਖਾ ਦੇ ਤੂੰ, ਚੜਾਈ ਦਿਖਾ ਦੇ, ਬਾਡੀ ਦਿਖਾ ਦੇ। ਐਡੀ ਗਾਂ ਤਿਆਰ ਕਰਨੀ ਪਹਿਲਾਂ ਤਾਂ ਜਿਹਨੇ ਤਿਆਰ ਕਰੀ ਆ ਉਹ ਵਧਾਈ ਦਾ ਪਾਤਰ ਹੁੰਦਾ ਰਾਹੁਲ ਹੈ ਨਾ ਸਭ ਤੋਂ ਪਹਿਲਾਂ ਤਾਂ, ਜਿਹੜਾ ਸੱਜਣ ਤਿਆਰ ਕਰਦਾ।
ਹਾਂ ਬਾਈ, ਬੈੜ ਐਡੀ ਨਹੀਂ ਜੰਮਦੀ।
ਦੰਦਾਂ 'ਚ ਕਿਵੇਂ ਦੱਸਿਆ?
ਦੁੱਗ ਦੇ ਦੰਦ ਬਾਈ ਚੱਕੀ ਜਾਂਦੀ ਆ। ਦੰਦ ਦਿਖਾ ਦਿੰਦੇ ਆਪਾਂ ਜੇ ਕਹੇ।
ਤੋਰ ਖੋਲ ਕੇ,
ਲੈ ਦੰਦ
ਤੋਰ ਖੋਲ ਕੇ ਦੋ ਦੰਦ ਚੱਕੀ ਜਾਂਦੀ ਆ ਬਾਈ ਕਹਿੰਦਾ ਦੁੱਗ ਵਾਲੇ। ਕੱਦ ਹੈਗਾ ਫੁੱਲ ਵੱਡਾ, ਵਜਨ ਵਜੂਦ ਲੈਗ ਸਕੋਰ ਵਾਲੇ ਪੱਖ ਤੋਂ ਤੇ ਜਾਤ ਨਸਲ।
ਇਹ ਬਾਈ ਸਾਰਾ ਰਿਕਾਰਡ ਆਪਣੇ ਕੋਲ। 40 116 ਦੀ ਇਹ ਖੁਦ ਆ, ਗਾਹਾਂ ਇਹਦੇ 6D ਸੀਮਨ ਲੱਗਿਆ ਹੋਇਆ PDF ਦੇ ਕੇਨ ਦਾ।
PDF ਦੇ ਕੇਨ ਦਾ ਲੱਗਿਆ ਸੈਕਸਡ ਆਪ ਹੈਗੀ ਆ 40 116 ਦੀ।
ਰੋਕੀ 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 ਰੋਕੀ।
ਹੁਣ ਇਹਦੀ ਜਾਨ ਦਾ ਤੁਸੀਂ ਇੱਥੋਂ ਆਈਡੀਆ ਲਾ ਸਕਦੇ ਹੋ ਵੀ ਭਲਵਾਨ ਨੂੰ ਖਿੱਚੀ ਫਿਰਦੀ ਆ ਯਾਰ, ਮਾੜਾ ਬੰਦਾ ਤੈਨੂੰ ਕਿੱਥੋਂ ਤੋੜ ਦੂ। ਲੰਬੀ ਲੰਬੀ ਵੀ ਫੁੱਲ ਆ ਤੇ ਆਰਡਰ ਵੀ ਬਿਲਕੁਲ ਫਿਕਸ ਰੱਖੂਗੀ, ਤੇ ਬਾਕੀ ਆਰਡਰ ਵੀ ਨਾ ਸੱਜਣੋ ਇਹ ਫੁੱਲ ਚੜਾਈ ਵਾਲਾ ਰੱਖੂਗੀ।
ਮਤਲਬ ਜਿਹੜਾ ਭਰਾ ਇਹਨੂੰ ਲੈ ਗਿਆ ਦੇਖਣ ਆਉਣਗੇ ਯਾਰ ਮਹੱਲੇ ਵਾਲੇ।
ਤੇ ਬਾਈ ਕਹਿਣ ਦੀ ਗੱਲ ਨਹੀਂ, ਲੈ ਦੰਦ ਵੀ ਦਿਖਾਈ ਦੇ।
ਹਾਂ, ਆ ਜਾ ਗੈਰੀ, ਲਿਆ ਕੈਮਰਾ, ਉਹ ਦੰਦਾਂ ਵਾਲਾ ਵੀ ਨਿਮੇੜ ਦੇ ਕੰਮ, ਦੰਦ ਵੀ ਦਿਖਾ ਦੇ। ਕਈ ਭਰਾਵਾਂ ਨੂੰ ਹੋਊਗਾ ਵੀ ਪਤਾ ਨਹੀਂ ਐਡਵਰਟਾਈਜ਼ਮੈਂਟ ਹੀ ਕਰੀ ਜਾਂਦੇ ਆ, ਵੀ ਦੋ ਹੈਗੀ ਪਤਾ ਨਹੀਂ ਨਾ।
ਦੁੱਗ ਦੇ ਬਾਈ ਬਰੋਬਰ ਨਹੀਂ ਕੀਤੇ ਹਲੇ। ਐਡੀ ਵੱਛੀ ਜੰਮਦੀ ਨਹੀਂ ਬਾਈ ਛੇਤੀ।
ਤਸੱਲੀਆਂ ਤੁਹਾਡੀਆਂ ਫੁੱਲ ਕਰਾ ਕੇ ਜਾਊਂਗਾ, ਕਿਉਂਕਿ ਪੈਂਡਾ ਲੰਬਾ ਤੈਅ ਕਰਕੇ ਪਹੁੰਚਿਆ ਰਾਹੁਲ ਕੋਲੇ ਅੱਜ।
ਦਿਨ ਬਾਈ ਹਲੇ 20 ਪਏ ਤੇ ਕਾਪੀ ਦੇ ਹਿਸਾਬ ਨਾਲ ਪੂਰੇ 20 ਦਿਨ ਪਏ ਆ ਇਹਦੇ।
ਪੂਰੇ 20 ਪੈਂਡਿੰਗ ਆ। ਕਿੰਨਾ ਕੁ ਦੁੱਧ ਪਾ ਸਕਦੇ ਆ ਰਾਹੁਲ ਇਹ?
ਦੁੱਧ ਬਾਈ ਯਾਰ ਜਿਹੜੇ ਮਾਲਕ ਤੋਂ ਲਈ ਆ ਉਹ ਕਹਿੰਦਾ ਆਪਣੇ ਕੋਲ ਪਲੂਣਾ ਵੱਛੀਆਂ 40 ਤੋਂ ਪਲੱਸ ਚੱਲਦੀਆਂ ਨੇ।
ਚੱਲਣਾ ਚਾਹੀਦਾ ਇਹਨੂੰ ਹਨਾ 40 ਤੋਂ ਬਾਹਰੇ।
ਹਾਂ ਚਾਹੀਦਾ ਵੀਰੇ, ਉਮੀਦ ਹੈਗੀ ਆਪਾਂ ਨੂੰ
ਜੇ ਸਿਆਲ ਸੂਲ ਹੁੰਦੀ ਤਾਂ ਇਹ 50 ਲੀਟਰ ਕਰਦੀ ਦੁੱਧ ਬੈੜ।
ਬਾਈ। ਕੰਪੀਟੀਸ਼ਨ ਲੈਵਲ ਦੀ ਵੱਛੀ ਆ ਯਾਰ, ਐਡੀ ਕਿੱਥੇ ਜੰਮਦੀ, ਆਪਾਂ ਰੋਜ਼ ਹੀ ਕਰਦੇ ਆ ਕੰਮ ਇਹ।
ਨਾਲੇ ਲੈਗ ਸਕੋਰ ਨਹੀਂ ਇੰਨਾ ਮਜ਼ਬੂਤ ਹੁੰਦਾ ਜਿਹੜੀ ਕੱਦ ਕਾਠ ਵਾਲੀ ਬੈੜ ਆ ਜਾਂਦੀ ਹੈ ਹਨਾ।
ਪਿਓਰ ਬਰੀਡ ਦੀ ਆ ਬਾਈ ਯਾਰ, ਬਹੁਤ ਟਾਈਮ ਹੋ ਗਿਆ ਬੰਦਿਆਂ ਨੂੰ ਮੱਥਾ ਮਾਰਦਿਆਂ ਨੂੰ ਫਾਰਮ 'ਚ
ਜਿਹੜੇ ਭਰਾ ਬਾਹਰ ਵਾਲੇ ਫਾਰਮ ਸ਼ੁਰੂ ਕਰਨ ਨੂੰ ਕਹਿੰਦੇ ਨਾ, ਅਪ੍ਰੈਲ 'ਚ ਬਹੁਤ ਸੱਜਣਾ ਨੇ ਮੁੜਨਾ ਵੀ, ਇਦਾਂ ਦੇ ਨਗੀਨੇ ਜ਼ਰੂਰ ਇੱਕ ਇੱਕ ਜ਼ਰੂਰ ਲੈ ਲਿਓ, ਇਦਾਂ ਦਾ ਨਗੀਨਾ ਫਾਰਮ ਦੇ ਵਿੱਚ ਜਿਹੜਾ ਫਾਰਮ ਦੀ ਸ਼ਾਨ ਬਣੂਗਾ ਜਾ ਕੇ।
ਬਾਈ। ਘਰ ਭਰ ਦੂ, ਘਰ ਭਰ ਦੂਗੀ, ਇਹੋ ਜਿਹੀ ਚੀਜ਼ ਆ।
ਇਹਦਾ ਮੁੱਲ ਫੋਨ ਤੇ ਹੋਊਗਾ ਨਾ, ਬਾਕੀ ਸਾਰੀਆਂ ਦਾ ਬਾਈ ਕਹਿੰਦਾ ਦੱਸ ਦਾਂਗੇ।
ਫੋਨ ਤੇ ਵੀਰੇ, ਫੋਨ ਤੇ ਕਰੋ ਦੱਸ।
ਲੈ ਹੁਣ ਰਾਹੁਲ ਇੱਧਰਲੇ ਬੰਨੇ ਆ ਵੱਛੀ ਤੇ ਮਾਰ ਗੈਰੀ ਕੈਮਰਾ ਓਏ। ਇਹਦਾ ਸੂਆ ਕਿਹੜਾ ਰਾਹੁਲ?
ਇਹ ਵੀ ਇਹਦੀ ਬਾਈ ਦੰਦ ਹੀ ਦਿਖਾ ਦੇ ਪਹਿਲਾਂ, ਲੈ ਆ ਜਾ।
ਆ ਜਾ ਗੈਰੀ ਓਏ, ਦੰਦ ਵੀ ਦਿਖਾ ਨਾਲ ਨਾਲ।
ਲੈ ਇਹਨੇ ਵੀ ਦੁੱਗ ਦੇ ਹਲੇ ਬਰੋਬਰ ਨਹੀਂ ਕੀਤੇ ਬਾਈ।
ਲੈ ਇਹ ਵੀ ਦੋ ਦੰਦ ਆ, ਧੂਰ ਦੇ ਰਾਹੁਲ
ਇਹ ਬਾਈ ਹੈਗੀ ਆ ਮੈਸੀ ਦੇ ਸੀਮਨ ਦੀ।
ਮੈਸੀ ਦੇ ਆ।
ਹਾਂ
2 ਸਾਲ ਹੋ ਗਏ ਮੈਂ PDF Jagraon ਮੇਲਾ ਦੇਖਣ ਗਿਆ ਸੀ, ਉੱਥੇ ਪਤਾ ਲੱਗਿਆ ਸੀ ਕਹਿੰਦੇ ਇੱਕ ਖੀਰੀਆਂ ਦੇ ਵਿੱਚ ਨਾ ਮੈਸੀ ਦੇ ਸੀਮਨ ਦੀ ਵੱਛੀ ਨੇ ਮੇਲਾ ਵਿਨ ਕਰਿਆ ਸੀ।
ਮੈਸੀ ਦੇ ਸੀਮਨ ਦੀ ਆ ਬਾਈ।
ਆ ਮੈਸੀ ਦੇ ਸੀਮਨ ਦੀਆਂ ਦਾ ਲੈਗ ਸਕੋਰ ਵੀ ਚੰਗਾ ਆਉਂਦਾ, ਕੱਦ ਬੈੱਡ ਪ੍ਰਿੰਟ ਤੇ ਬਰੀਕ ਆ ਗਈ ਵੱਛੀ ਬਿਲਕੁਲ, ਚਾਰ ਚੂਰ ਨਾਲ ਨਹੀਂ ਪਲੀ ਹੋਈ ਇਹ।
ਲੱਗਿਆ ਇਹਦੇ ਵੀ 6D ਹੋਇਆ ਬਾਈ, ਅੱਗੇ ਲੱਗਿਆ ਇਹਦੇ ਵੀ 6D ਆ। ਇਹਦੇ 15 ਦਿਨ ਪਏ ਆ ਹਲੇ।
ਇਹਦੇ ਵੀ ਸੈਕਸ਼ਨ ਲੱਗਿਆ ਆ।
ਹਾਂ ਬਾਈ,
ਇੱਕ ਪਲੱਸ ਪੁਆਇੰਟ ਇਹਨਾਂ ਦਾ ਹੋਰ ਹੈ, 1 ਨੰਬਰ ਤੇ 2 ਨੰਬਰ ਵਾਲੀ ਦਾ ਵੀ ਲੱਗਿਆ ਵੀ ਬੱਚੀਆਂ ਵਾਲੀ ਆ ਇਹਨਾਂ ਦੇ ਸੀਮਨ
ਇਹਦੇ ਅਰਮਾਡਾ ਲੱਗਿਆ ਬਾਈ, ਇਹਦੇ ਅਰਮਾਡਾ ਲੱਗਿਆ ABS ਦਾ।
ABS ਦਾ ਰਮਾਡਾ।
ਹਾਂ ਬਾਈ,
ਤੇ ਕੱਦ ਇਹਦਾ ਵੀ ਦਿਖਾ ਦੀ ਗੈਰੀ ਇੱਥੋਂ, ਕੱਦ ਇਹਦਾ ਵੀ ਫੁੱਲ ਵੱਡਾ, ਕੰਪੀਟੀਸ਼ਨ ਦੇ ਲੈਵਲ ਦੀਆਂ ਨੇ। ਲੈ ਸੁਭਾਅ ਵੀ ਦਿਖਾ ਗੈਰੀ ਦੇਖੀ ਲਿਆਈ ਨੇੜੇ ਯਾਰ, ਇਹਦਾ ਸੁਭਾਅ ਬਹੁਤ ਠੰਡਾ ਵੱਛੀ ਦਾ, ਥਣ ਦਾ ਸਾਈਜ਼ ਵੀ ਸੋਹਣਾ ਰੱਖਦਾ ਤੇ ਆਰਡਰ ਆ ਜਿਹੜਾ ਆਰਡਰ ਬਿਲਕੁਲ ਨਾਲ ਲੱਗਮਾ ਰੱਖੂਗੀ, ਗੁਲਾਬੀ ਥਣ ਰੱਖੂਗੀ, ਗੁਲਾਬੀ ਆਂਚਲ, ਹਿੰਦੀ ਵਾਲਿਆਂ ਦਾ ਆਂਚਲ ਹੁੰਦਾ, ਪੰਜਾਬੀਆਂ ਦਾ ਥਣ ਹੁੰਦਾ ਆਪਣਾ ਹਨਾ।
ਕੁਆਲਿਟੀ ਵਾਲੀ ਆ ਬਾਈ ਬੈਟ ਦੀ, ਸਾਰੀਆਂ ਠੰਡੀਆਂ ਬਾਈ ਬੈੜਾਂ ਤਾਂ ਆਪਣੀਆਂ, ਫਿਕਸ ਆਰਡਰ ਦੀਆਂ ਬਾਈ ਇਹ ਤਾਂ ਯਾਰ। ਰੰਗ ਦੇਖ ਕਿੰਨਾ ਸੋਹਣਾ ਬੈਡ ਦਾ, ਫੁੱਟਬਾਲ ਵਰਗੀ ਪਈ ਆ ਬਾਈ।
ਪੈਸੇ ਰਾਹੁਲ ਇਹਦੇ ਫਿਰ
ਇਹ ਬਾਈ ਦੇਵਾਂਗੇ 1.15 ਦੀ, ਮੁੱਲ ਚਾਹੇ ਕੁਛ ਕਰਾ ਲਓ, ਸਵਾ ਕਰਾ ਲਓ, 1.30 ਕਰਾ ਲਓ, 15,000 ਦੀ ਦੇਵਾਂਗੇ।
1 ਲੱਖ ਤੇ 15 ਦੀ, ਸਾਡੇ ਕਰਕੇ ਕੋਈ ਮਾਣ ਉਹ ਚੋਂ
ਤੇਰੇ ਕਰਕੇ ਕਰ ਦਾਂਗੇ, ਕੋਈ ਗੱਲ ਨਹੀਂ ਬਾਈ, ਕਰ ਦਾਂਗੇ, ਕਰ ਦਾਂਗੇ।
ਕਰਨਾ ਪਊ ਤੈਨੂੰ, ਤੇਰੇ ਕੋਲੇ ਪਹਿਲੀ ਵਾਰੀ ਆਇਆ।
ਹੋਰ ਦੱਸ,
ਮਾਨਤਾ ਨਾਲ ਰਾਹੁਲ ਕਹਿੰਦਾ ਕਰ ਦਾਂਗੇ। ਤੇ ਆਰਡਰ ਗਾਵਾਂ ਦਾ ਕਿਤੋਂ ਮਰਜ਼ੀ ਖਰੀਦ ਲਿਆ ਕਰੋ, ਫਿਕਸ ਆਰਡਰ ਦੀ ਗਾਂ ਲਿਆ ਕਰੋ, ਟੁੱਟਵੇਂ ਲੇਵੇ ਦੀ ਗਾਂ ਨਹੀਂ ਕਾਮਯਾਬ ਹੁੰਦੀ ਕਦੇ ਵੀ।
ਫਿਕਸ ਲੇਵੇ ਦੀ ਆ ਬਾਈ।
ਇਹਨੂੰ ਚਾਹੇ ਤੁਸੀਂ ਭੀੜ 'ਚ ਬੰਨ ਦਿਓ, ਡੈਰੀ 'ਚ ਲਿਜਾ ਕੇ ਉੱਥੇ ਪੈਰ ਤੇ ਨਾ ਥਣ ਥੁਣ ਤੇ ਪੈਰ ਟਿਕਣ ਦਾ ਰਹਿੰਦਾ ਨਹੀਂ ਬਾਈ ਖਦਸ਼ਾ ਕੋਈ ਹਨਾ।
ਹਾਂ ਬਾਈ,
ਇਹ ਆ ਗਈ 2 ਨੰਬਰ ਤੇ ਸੈਕਸਡ ਤੋਂ ਗੱਭਣ। ਤੇ ਹੁਣ ਗੈਰੀ ਮਾਰ ਕੈਮਰਾ 3 ਨੰਬਰ ਵਾਲੀ ਤੇ ਧੋਰ ਰਾਹੁਲ ਕੋਲ ਤੇ ਥਣ ਇਹਨੂੰ ਮੱਝਾਂ ਨਾਲ ਦਾ ਹੀ ਲੱਗਿਆ ਨਾ।
ਹਾਂ ਬਾਈ, ਇਹ ਆ ਦੂਜਾ ਸੂਆ ਬਾਈ।
ਇਹਦਾ ਸੂਆ ਕਿਹੜਾ? ਸੂਆ ਦੂਜਾ। ਇਹਦੇ ਦਿਨ ਕਿੰਨੇ ਪੈਂਡਿੰਗ ਨੇ ਰਾਹੁਲ?
ਇਹ ਬਾਈ ਹਫਤੇ ਦੇ ਆਟੇ ਛਟੇ ਲੈ ਜੂ ਯਾਰ। 27-28 ਕਿਲੋ ਪਹਿਲੇ ਸੂਏ ਦੁੱਧ ਦਿੱਤਾ ਇਹਨੇ, 27-28 ਕਿਲੋ, ਐਤਕੀ 30 ਤੋਂ ਪਲੱਸ।
ਇੱਕ ਹਫ਼ਤੇ ਦੇ। ਕਿੰਨਾ ਕੱਢਿਆ ਪਹਿਲੇ? 27 28। ਤੇ ਆ ਗਈ ਬੱਛੀ ਵਜਨ ਵਾਲੀ ਆ ਗਈ ਬਾਈ ਹਨਾ,
ਹਾਂ ਬਾਈ, ਬਰੀਡ ਬਰੂਡ ਬਹੁਤ ਆ ਬੈਡ ਦੀ।
ਵਜਨ ਵਜੂਦ ਆ ਗਿਆ ਸੱਜਣੋਂ ਫੁੱਲ ਤੇ ਪੇਟ ਵਾਲੀ ਵੱਛੀ ਆ ਗਈ, ਜਿਵੇਂ ਆਪਾਂ ਗੱਲ ਕਰ ਲਈਏ ਚੜਾਈ ਵਾਲੀ ਆ ਗਈ ਉੱਤੋਂ ਚੌੜੇ ਢਾਂਚੇ 'ਚ।
ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਰੱਖਦੀ ਆ। ਚਵਾਈ ਇਹਦੀ ਨਾ ਤੁਹਾਨੂੰ ਮੱਝਾਂ ਨਾਲ ਦੀ ਨਿਕਲੂਗੀ।
ਠੰਡੀ ਵਾਲੀ ਆ ਬਾਈ।
ਮਾਰੀ ਗਰੀ ਅਗਲੇ ਬੰਨੇ ਇੱਥੋਂ ਦਿਖਾ, ਅਗਲੇ ਬੰਨੇ ਉਹਦੇ ਪੂਛ ਚੱਕ ਲਈ, ਬਿਲਕੁਲ ਠੰਡੀ ਸੀਲ ਆ ਸੁਭਾਅ ਦੀ।
ਲੈ ਆ ਜਾ, ਬਹਿ ਜਾ ਥੱਲੇ। ਲੈ ਆ ਜਾ। ਲੈ ਥਣ ਦੇ ਮੁੱਠੀ ਵਾਲਾ ਬਾਈ, ਚਾਹੇ ਜਵਾਕ ਚੋਈ ਜਾਵੇ, ਐ ਨੀ ਵੀ ਲੱਤ ਮਾਰੂਗੀ।
ਅਕਸਰ ਤੁਹਾਨੂੰ ਦੱਸਦਾ ਹੁੰਦਾ ਵੀ ਮੈਂ ਜਿਹੜਾ ਜਾਨਵਰ ਲੈਂਦਾ ਨਾ, ਪਹਿਲਾਂ ਤਾਂ ਉਹਦਾ ਸੁਭਾਅ ਚੈੱਕ ਕਰਿਆ ਕਰੋ। ਸੁਭਾਅ ਦਾ ਠੰਡਾ ਜਾਨਵਰ ਰਾਹੁਲ ਦੁੱਧ ਵੀ ਲੰਬਾ ਟਾਈਮ ਤਿਆਰ ਹੁੰਦਾ ਨਾ।
ਹਾਂ ਬਾਈ ਹਾਂ, ਬਾਕੀ ਬਰੀਡ ਦੀ ਗਾਂ ਯਾਰ ਊਂ ਵੀ ਨੀ ਲੱਤ ਮਾਰਦੀ ਵੀਰੇ।
ਇਹਦੇ ਪੈਸੇ ਰਾਹੁਲ?
ਇਹ ਬਾਈ ਜੱਸ ਨੂੰ 90,000 ਦੀ ਦੇ ਦਾਂਗੇ।
90 ਦੀ।
ਹਾਂ।
ਤੇ ਚੜਾਈ ਚੜੂਈ ਵੀ ਦਿਖਾ ਦੀ ਗੈਰੀ ਉੱਤੋਂ।
ਵੱਡੀ ਆ ਵੀਰੇ ਬੈੜ,
ਚੜਾਈ ਤੇ ਆਹ ਚੀਜ਼ ਦਾ ਗੈਪ ਆ, ਆਹ ਚੀਜ਼ ਤੋਂ ਆਹ ਚੀਜ਼ ਦਾ ਜਿਹੜਾ ਗੈਪ ਆ, ਦੁੱਧ ਕਢਾਉਣ 'ਚ ਇਹ ਸਾਰੀਆਂ ਚੀਜ਼ਾਂ ਲਾਹੇਵੰਦ ਹੁੰਦੀਆਂ। ਹਰੇਕ ਚੀਜ਼ ਦੇ ਸਕੋਰ ਗਿਣੇ ਜਾਂਦੇ ਨੇ ਜਦੋਂ ਆਪਾਂ ਚੰਗੀ ਚੀਜ਼ ਕੋਈ ਖਰੀਦਦੇ ਆ।
27-28 ਕਿਲੋ ਵੀਰੇ ਪੋਲੇ ਹੱਥ ਨਾਲ ਦੇ ਜਾਣਾ ਗਾਂ ਨੇ, ਵੱਧ ਸੇਵਾ ਵਾਲਾ ਵੱਧ ਵੀ ਲੈ ਜਾਓ।
ਠੀਕ ਆ ਗੱਲ। ਕੀ ਰੇਟ ਦੱਸਿਆ ਇਹਦਾ?
ਇਹ 90 ਦੀ ਦੇ ਦਾਂਗੇ ਵੀਰੇ।
90 ਦੀ ਦੇ ਦਾਂਗੇ। ਜੇ ਕਿਸੇ ਨੇ ਰਾਹੁਲ ਜੋੜਾ ਜਾਂ ਤਿੰਨ ਤਿੰਨ ਪਾਉਣੀਆਂ ਚਾਰ ਇਕੱਠੀਆਂ ਕਰ ਦਾਂਗੇ ਮਾਨਤਾ ਨਾਲ।
ਹਾਂ ਬਾਈ, ਉਹ ਜਿਹਾ ਕਰ ਦਾਂਗੇ ਬਾਈ ਮਾਨ, ਕੋਈ ਗੱਲ ਕਰਦਾਂ ਕਰਦਾਂ ਜ਼ਰੂਰ।
ਤੇ ਹੁਣ ਮਾਰ ਗੈਰੀ 4 ਨੰਬਰ ਵਾਲੀ ਤੇ ਆਰਡਰ ਦੇ ਇਹਦੇ ਮਾਰ, ਆਰਡਰ ਇਹਦਾ ਵੀ ਫਿਕਸ ਆ ਜਮਾ।
ਇਹ ਬਾਈ ਮੂੰਹੋਂ ਹੈਗੀ ਆ 6 ਦੰਦ ਦਾ ਮੈਨੂੰ ਲੱਗਦਾ, ਉਹ 4 ਆ ਸ਼ਾਇਦ। ਹਾਂ, ਇਹ 6 ਦੰਦ ਆ।
ਤੋਰ ਖੋਲ ਕੇ ਰਾਹੁਲ। ਇੱਕ ਖਾਸੀਅਤ ਹੋਰ ਆ ਰਾਹੁਲ ਦੀ ਵੀ ਆਰਡਰ ਇਦਾਂ ਦੀ ਹੋਣਗੇ ਤਕਰੀਬਨ ਫਿਕਸ ਸਾਰੀਆਂ ਗਾਵਾਂ ਦੇ।
ਫਿਕਸ ਵਾਲੀਆਂ ਲੈਨੇ ਆ ਬਾਈ ਆਪਾਂ, ਜੇ ਨਾ ਵਿਕੂ ਪਸ਼ੂ ਆਪਾਂ ਘਰੇ ਤਾਂ ਚੋਲਾਂਗੇ ਯਾਰ, ਜੇ ਚੰਗਾ ਹੋਊ।
ਠੀਕ ਹੈ ਗੱਲ। ਇਹ 'ਚ ਵੀ ਸ਼ਾਈਨਿੰਗ ਸ਼ੂਨਿੰਗ ਬਹੁਤ ਆ ਨਾ।
ਹਾਂ ਬਾਈ,
ਕਿੰਨੇ ਦਿਨ ਪੈਂਡਿੰਗ ਨੇ ਇਹਦੇ?
ਇਹ ਬਾਈ ਲੈ ਜੂ ਹਫਤੇ ਮੰਗੋ ਯਾਰ।
ਇੱਕ ਹਫਤਾ।
ਹਾਂ, ਥਣ ਥੁਣ ਬਹੁਤ ਚੰਗਾ ਲੱਗਿਆ।
ਇੱਕ ਗੱਲ ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸੀ ਆ ਵੀ ਇਹ ਚਾਰ ਵਾਲੀਆਂ ਨਹੀਂ ਗਾਵਾਂ ਹੈਗੀਆਂ, ਪਾਊਡਰ ਤੇ ਪਲੀਆਂ ਪਈਆਂ, ਫਿੱਟ ਫਿੱਟ ਗਾਵਾਂ ਨੇ, ਓਵਰ ਨਹੀਂ ਫੈਟ ਹੈਗੀ ਇਹਨਾਂ ਦੇ ਉੱਤੇ
ਇਹਨੇ ਬਾਈ ਪਲੂਣ ਨੇ 22 ਕਿਲੋ ਦੁੱਧ ਕੱਢਿਆ।
ਪਹਿਲਣ ਨੇ।
ਹਾਂ
ਤੇ ਥਣ ਬਹੁਤ ਸੋਹਣਾ ਰੱਖਦੀ ਹੈ ਇਹ ਵੀ, ਹੈ ਨਾ।
ਹਾਂ ਬਾਈ, ਸੀਲ ਠੰਡੀ ਆ, ਬਹਿ ਜਾ ਥੱਲੇ, ਕੁਛ ਨਹੀਂ ਕਹਿੰਦੀ।
ਹਾਂ, ਇੱਥੋਂ ਦਿਖਾ ਦੇ, ਇੱਥੋਂ ਦਿਖਾ ਦੇ ਰਾਹੁਲ, ਰਹਿਣ ਦੇ 2 ਮਿੰਟ, ਕੋਈ ਗੱਲ ਨੀ। ਇੱਥੋਂ ਕਰਾ ਦੇ ਚੈੱਕ। ਆਹ ਥਣ ਦਾ ਸਾਈਜ਼ ਦਿਖਾ ਦੇ ਇਹਦਾ ਨੇੜੇ ਲਾ ਕੇ।
ਲੈ ਬਾਈ ਠੰਡੀ ਆ, ਲੈ
ਮੱਝਾਂ ਨਾਲ ਦਾ ਹੀ ਥਣ ਆ, ਜਿਵੇਂ ਹਰਿਆਣੇ ਵਾਲੀਆਂ ਝੋਟੀਆਂ ਨੂੰ ਨਹੀਂ ਲੱਗਿਆ ਹੁੰਦਾ ਪਹਿਲਣਾ ਦੂਜਣਾ ਨੂੰ ਮੁੱਠੀ ਵਾਲਾ ਥਣ ਮੋਟਾ, ਉਹ ਲੱਗਿਆ।
ਦੇਖ ਲਓ।
ਚਵਾਈ ਵੀ ਹੋਊਗੀ 100 ਦੀ 100, ਹਨਾ, ਕਿਉਂਕਿ ਬਾਈ ਵਰਗਿਆਂ ਨੇ ਵੀ ਪੈਸੇ ਲਾ ਕੇ ਖਰੀਦੀ ਹੁੰਦੀ ਆ ਚੀਜ਼, ਅੱਗੇ ਵੇਚਣੀ ਹੁੰਦੀ ਆ।
ਹਾਂ ਵੀਰੇ, ਸੋਨੇ ਵਰਗੀ ਆ। ਲੈ ਬਾਈ ਸਪੇਸ ਦੇਖ ਕਿੰਨੀ ਪਈ ਆ ਬਾਈ, ਗਾਰੰਟੀ ਵਾਲਾ ਹੀ ਕੰਮ ਆ ਯਾਰ।
ਜਿਵੇਂ ਰਾਹੁਲ ਗੱਬਣ ਕਿਸੇ ਭਰਾ ਨੇ ਲਿਜਾਣੀ ਆ, ਨੇੜੇ ਆ ਨਹੀਂ ਸਕਦਾ, ਓਟ ਤੇ ਭੇਜ ਦਾਂਗੇ।
ਹਾਂ ਹਾਂ, ਗਲਤ ਆਪਾਂ ਡੰਗਰ ਲੈਂਦੀ ਨਹੀਂ, ਪਹਿਲਾਂ ਆਪਾਂ ਇੰਨਾ ਭਾਅ ਲਾ ਕੇ ਆਉਣਾ, ਗਲਤ ਤੇ ਲਾਵਾਂਗੇ ਯਾਰ ਵੀਰੇ।
ਠੀਕ ਹੈ ਗੱਲ। ਤੇ ਬਾਕੀ ਇਹ ਗੱਬਣਾਂ ਦੇ ਜਿਹੜੇ ਰਿਕਾਰਡ ਨੂੰ ਵੀ ਦੱਸ ਦਾਂਗੇ, ਮਤਲਬ ਸੀਮਨ ਦੇ।
ਰਿਕਾਰਡ ਬਾਈ ਜਿਹੜੀ ਦਾ ਆਪਣੇ ਕੋਲ ਆਉਂਦਾ ਆਪਾਂ ਦੱਸ ਦਿੰਦੇ ਆ, ਉਹ ਕੰਮ ਆਪਣਾ ਇਹ ਨਹੀਂ ਵੀ ਬਣਾ ਕੇ ਦੱਸ ਦਾਂਗੇ, ਕਹਿਣ ਨੂੰ ਤਾਂ ਇਹਦਾ ਵੀ ਕਹਦੇ ਵੀ ਇਹਦੇ ਸੈਕਸਡ ਲੱਗਿਆ ਉਹਦਾ ਕੀ ਫਾਇਦਾ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ। ਇਹ ਆ ਗਈ 4 ਨੰਬਰ ਤੇ। ਇਹਦੇ ਰਾਹੁਲ ਕਿੰਨੇ ਪੈਸੇ ਲਵਾਂਗੇ?
4 ਨੰਬਰ ਤੇ ਇਹ ਬਾਈ ਜੱਸ ਨੂੰ 80,000 ਦੀ ਦੇ ਦਾਂਗੇ।
80 ਦੀ।
ਐਰਕੀ ਦੁੱਧ ਹੋਵੇ 25 ਕਿਲੋ।
ਇਹ 90 ਦੀ।
ਇਹ 90 ਦੀ ਬਾਈ।
ਜੋੜੇ 'ਚ ਹੋ ਜੂ ਡਿਸਕਾਊਂਟ?
ਕਰਦਾ ਕਰਦਾ ਵੀਰੇ, ਕੋਈ ਗੱਲ।
ਜੋੜੇ 'ਚ ਮਾਨਤਾਨ ਬਾਈ ਕਹਿੰਦਾ ਹੋ ਜੂ। ਹੁਣ ਮਾਰ ਗਰੀ 5 ਨੰਬਰ ਵਾਲੀ ਤੇ ਕੈਮਰਾ ਤੋਰ ਦੇ ਰਾਹੁਲ ਖੋਲ ਕੇ ਵੀ।
ਇਹ ਬਾਈ ਮੂੰਹੋਂ ਹੈਗੀ ਆ 4 ਦੰਦ ਬੱਚੀ, ਦੂਜਾ ਸੂਆ ਸੂੰਦੀ ਆ।
ਦੰਦਾਂ 'ਚ 4 ਦੰਦ, ਸੂਆ ਦੂਜਾ।
ਹਾਂ ਬਾਈ, ਫੇਸ ਕੁਆਲਿਟੀ ਬਹੁਤ ਆ ਬੱਚੀ ਦੀ।
ਕੱਢ ਦੂਗੀ 8 ਤੋਂ 10 ਦਿਨ।
ਇਹ ਬਾਈ ਵੱਧ ਲੈ ਜੂ ਯਾਰ, 12-13 ਦਿਨ ਲੈ ਜੂ ਅੰਦਾਜ਼ਾ ਜਿਹਾ ਮੇਰਾ।
ਠੀਕ ਹੈ ਗੱਲ।
ਫੇਸ ਕੁਆਲਿਟੀ ਦੇਖ ਬਾਈ ਬੈਡ ਦੀ।
ਤੇ ਹੁੰਦੇ ਬਾਈ ਕੋਲੇ ਤੋਹਫੇ ਹੀ ਨੇ, ਚੀਜ਼ਾਂ ਚੰਗੀਆਂ ਨੇ, ਕਿਉਂਕਿ ਅਕਸਰ ਵੀ ਆਪਾਂ ਬਾਈ ਦੇ ਹੋਰ ਚੈਨਲ ਤੇ ਵੀ ਵੀਡੀਓ ਦੇਖਦੇ ਰਹਿੰਦੇ ਆ। ਇਹੀ ਜੀ ਗੱਲ ਨਹੀਂ, ਕਿਉਂਕਿ ਦੇਖਦੇ ਆਪਾਂ ਸਾਰੀ ਚੈਨਲ ਹੁੰਦੇ ਆ, ਸਾਰੀ ਆਪਣੇ ਭਰਾ ਨੇ, ਸਿੱਖਣ ਨੂੰ ਮਿਲ ਜਾਂਦਾ ਕੁਛ ਹਰੇਕ ਸੱਜਣ ਦੀ ਵੀਡੀਓ ਚੋਂ।
ਲੈ ਬਾਈ
ਚੀਜ਼ਾਂ ਬਾਈ ਕੋਲ ਚੰਗੀਆਂ ਹੁੰਦੀਆਂ। ਆਰਡਰ ਇਹਦਾ ਵੀ ਨਾਲ ਲੱਗਵੇਂ ਮਿਲੂਗਾ ਤੇ ਇੱਥੋਂ ਗੈਰੀ ਮਾਰਦੀ ਫੇਸ ਵਾਲੇ ਪੱਖੇ।
ਪਿੰਕ ਨੋਜ਼ ਆ ਬਾਈ, ਦੇਖ ਲੈ, ਪਿੰਕ ਨੋਜ਼ ਆ, ਫੁੱਲ ਬਰੀਡ ਦੀ ਹੈ।
ਤੇ ਬਾਕੀ ਸਭ ਤੋਂ ਮੇਨ ਗੱਲ ਆ, ਜਿਹੜਾ ਥੱਲੇ ਬਾਈ ਨੇ ਰੇਤਾ ਸਿੱਟਿਆ, ਇਹ ਸੈਟਅਪ ਬੜਾ ਚੰਗਾ ਇਹਨਾਂ ਦਾ। ਇਹ ਚੀਜ਼ ਤੇ ਖੁਸ਼ ਰਹਿੰਦੀਆਂ ਜ਼ਿਆਦਾਤਰ ਇਹ ਗਾਵਾਂ ਆ, ਇਹ ਤੇ ਜ਼ਿਆਦਾ ਖੁਸ਼ ਰਹਿੰਦੀਆਂ ਕਿਉਂ ਤੇ ਆਰਡਰ ਇਹ ਰੱਖਦੀ ਆ ਸੱਜਣੋ, ਇਹ ਵੀ ਕੰਪੈਕਟ ਜਿਹਾ ਆਰਡਰ ਹੀ ਰੱਖਦੀ ਆ।
ਸਖਾਲੀਆਂ ਰਹਿੰਦੀਆਂ ਬਾਈ ਯਾਰ, ਪੱਕੇ ਚ ਤਾਂ ਪਸ਼ੂ ਔਖਾ ਰਹਿ।
ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ, ਵਿਊ ਕਰਕੇ ਦਿਖਾ ਦਿੰਦਾ ਰਹੀ ਇੱਥੋਂ।
ਸੀਲ ਠੰਡੀ ਵਾਲੀ ਆ ਬਾਈ, ਲੈ
ਤੇ ਸੁਭਾਅ ਦੀ ਵੀ ਬਾਈ ਕਹਿੰਦਾ ਫੁੱਲ ਠੰਡੀ ਸੀਲ ਆ ਗਈ।
12-13 ਦਿਨ ਪਏ ਆ ਹਲੇ ਇਹਦੇ।
ਇਹਦੇ ਪੈਸੇ ਦੇ ਬਾਈ
ਮੂੰਹੋਂ ਵੀ 4 ਦੰਦ ਆ। ਇਹ ਬਾਈ 80 ਦੇ ਦਾਂਗੇ ਯਾਰ ਪੂਰੇ ਦੀ।
ਪੂਰੇ ਦੀ ਇਹ ਦੇ ਦਾਂਗੇ।
ਹਾਂ
ਰਾਹੁਲ ਕਹਿੰਦਾ 80 ਦੀ। ਤੇ ਹੁਣ ਮਾਰਦੇ ਗਾਰੀ ਤੇ ਕੈਮਰਾ। ਇਹ ਯਾਰ ਸ਼ਹਿਰ ਜੀ ਲੱਗਦੀ ਹੈ ਨਾ।
ਹਾਂ ਬਾਈ, ਆਇਰਸ਼ਾਇਰ ਦਾ ਟੱਚ ਜਿਹਾ ਵਿੱਚ ਇਹਦੇ।
ਤੋਰ ਖੋਲ ਕੇ ਬਾਈ।
ਤੋਰ
ਆਰਡਰ ਇਹਦਾ ਵੀ ਕੰਪੈਕਟ ਆ ਬਿਲਕੁਲ।
ਇਹਦੀਆਂ ਬਾਈ ਕੰਨੀਆਂ ਖੜੀਆਂ ਸਾਈਡਾਂ ਵਾਲੀਆਂ, ਕੰਨੀਆਂ ਚੱਕੀ ਜਾਂਦੀ ਆ।
ਠੀਕ ਆ ਗੱਲ। ਤੇ 6 ਦੰਦ ਕਹਿ ਸਕਦੇ ਆਪਾਂ।
ਛਿੱਗੀ ਆ। ਹਾਂ, ਉਹ ਕੰਨੀਆਂ ਮਾੜੀ ਮਾੜੀ ਜੀ ਕੱਢੀ ਆ,
ਇਹ ਆ ਗਈ 6 ਦੰਦ। ਇਹ ਚ ਆ ਗਿਆ ਆਇਰਸ਼ਾਇਰ ਵਾਲਾ ਟੱਚ, ਕਿਉਂਕਿ ਇਹਨਾਂ ਦੀ ਇਹ ਖਾਸੀਅਤ ਹੁੰਦੀ ਹੈ ਆਇਰਸ਼ਾਇਰ ਨਸਲ ਦੀ ਵੀ ਇੱਕ ਤਾਂ ਗਰਮੀ ਘੱਟ ਮਨਾਉਂਦੀ ਆ ਤੇ ਇੱਕ ਬਿਮਾਰ ਘੱਟ ਹੁੰਦੀ ਆ।
ਮਾੜਾ ਹੱਕ ਡਰਦੀ ਆ।
ਫੈਟ ਇਹਦੀ HF ਦੇ ਮੁਕਾਬਲੇ ਥੋੜੀ ਜਿਹੀ ਜ਼ਿਆਦਾ ਹੁੰਦੀ ਆ ਆਇਰਸ਼ਾਇਰ ਦੀ।
ਫੇਸ ਕੁਆਲਿਟੀ ਬਹੁਤ ਆ ਬਾਈ ਬੈਡ ਦੀ। ਲੈ ਦੇਖ ਲੈ,
ਹਾਂ, ਜਿਹੜੇ ਭਰਾ ਆਇਰਸ਼ਾਇਰ ਬਾਰੇ ਜਾਣਕਾਰੀ ਰੱਖਦੇ ਨੇ ਨਾ, ਓਰੀਜਨਲ ਆਇਰਸ਼ਾਇਰ ਜਿਹੜੀ ਆ ਜਾਂਦੀ ਆ ਉਹ ਬਿਮਾਰ ਨਹੀਂ ਹੁੰਦੀ ਜਲਦੀ ਜਲਦੀ, ਉਹਦੀ ਇਹ ਖਾਸੀਅਤ ਹੁੰਦੀ ਆ ਆਇਰਸ਼ਾਇਰ ਦੀ। ਕਈ ਭਰਾ ਤਾਂ ਕਹਿੰਦੇ ਨੇ ਵੀ ਬਸ ਇਹਦੇ ਇੱਕ ਰੰਗ ਰੰਗ ਦਾ ਹੀ ਅੰਤਰ ਹੈ, ਉਹਦਾ ਅੰਤਰ ਕਾਫੀ ਹੁੰਦਾ, ਉਹ ਤੁਸੀਂ ਕੱਢ ਕੇ ਦੇਖ ਲਿਓ, YouTube ਤੇ ਸਰਚ ਕਰ ਲਿਓ।
ਇੱਕ ਬਾਈ ਪੱਕੇ ਲੇਵੇ ਦੀ ਆ ਇਹ, ਇਹਦਾ ਲੇਵਾ ਬਹੁਤ ਸੋਹਣਾ ਯਾਰ ਲੱਗਿਆ ਹੋਇਆ।
ਆਰਡਰ ਰੱਖਦੀ ਆ ਜਮੀ ਕੰਪੈਕਟ ਬਿਲਕੁਲ, ਇਹ ਵੀ ਫਾਸਮਾ ਜੀ ਕਹਿ ਸਕਦੇ ਆ ਆਪਾਂ।
ਹਾਂ, ਬਾਹਲਾ ਚੰਗਾ ਲੇਵਾ। ਥਾਣ ਦੇਖ, ਬਾਹਲਾ ਸੋਹਣਾ ਲੱਗਿਆ ਸਾਈਜ਼ ਵਾਲਾ।
ਤੇ ਸੁਭਾਅ ਦੀ ਇਹ ਵੀ ਠੰਡੀ ਸੀਲ ਆ ਗਈ ਹੈ ਨਾ, ਸੁਭਾਅ 'ਚ ਇਹ ਵੀ ਫੁੱਲ ਠੰਡੀ ਹੈ।
ਦੇਖ ਬਾਈ,
ਇਹਦੇ ਦਿਨ ਕਿੰਨੇ ਪੈਂਡਿੰਗ ਨੇ ਰਾਹੁਲ?
ਠੰਡੀਆਂ ਬਾਈ ਗਾਈਆਂ ਸਾਰੀਆਂ। ਇਹਦਾ ਬਾਈ 5-4 ਦਿਨ ਹੀ ਲਊਗੀ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਬਾਈ?
ਇਹਦਾ ਬਾਈ ਲੈ ਲਾਂਗੇ 75,000।
ਇਹਦਾ 75 ਐ ਨੂੰ ਘਟਦਾ ਥੋੜਾ ਥੋੜਾ ਰੇਟ ਹੈ ਨਾ।
ਹਾਂ ਬਾਈ। ਹਾਂ ਵੀਰੇ, ਇੱਧਰ ਨੂੰ ਘੱਟ ਵਾਲੇ ਚੱਲੀ ਜਾਂਦੇ,
ਕੋਈ ਗੱਲ ਨਹੀਂ, ਅਗਲੀ ਵਾਰੀ ਫਿਰ ਇੱਧਰ ਨੂੰ ਲੱਗ ਜਾਂਗੇ ਆਪਾਂ।
ਕੋਈ ਗੱਲ ਨਹੀਂ।
ਠੀਕ ਆ ਗੱਲ। ਤੇ ਹੁਣ ਗਾਰੀ ਤੇ ਮਾਰਦੇ। ਸੂਈ ਹੋਈ ਆ ਬਾਈ?
ਇਹ ਬਾਈ ਰਾਤ ਹੀ ਸੂਈ ਆ, ਬੱਚੀ ਦਿੱਤੀ ਆ ਨੇ।
ਬੱਚੀ ਆ, ਬੱਚੀ ਦਿਖਾ ਗਿਆ ਰੀ ਮੈਂ, ਕਿਉਂਕਿ ਜਿਹੜੇ ਘਰੇਲੂ ਭਰਾ ਆਪਣੇ ਚੈਨਲ ਤੋਂ ਲੈਂਦੇ ਨੇ ਨਾ, ਉਹਨਾਂ ਨੂੰ ਜ਼ਿਆਦਾਤਰ ਯਾਰ ਬੱਚੇ ਦਾ ਹੀ ਹੁੰਦਾ ਹਨਾ, ਵੀ ਨਾਲ ਬੱਚਾ ਤਿਆਰ ਹੋ ਜਾਊਗਾ।
ਹਾਂ ਲੈ ਬਾਈ, ਲੈ ਬਾਈ।
ਗਾਂ ਨਾਲੋਂ ਆਪਾਂ ਐ ਕਹਿ ਸਕਦੇ ਹਾਂ ਵੀ ਯਾਰ ਇਹ ਜ਼ਿਆਦਾ ਬੈਸਟ ਹੈ, ਗਾਂ ਨਾਲੋਂ ਉੱਪਰ ਆ, ਘੱਟ ਨਹੀਂ ਹੈਗੀ ਗਾਂ ਨਾਲੋਂ।
ਹਾਂ ਬਾਈ,
ਬਰੀਡ 'ਚ ਗੱਲ ਕਰ ਲਾਂ ਜੇ ਵੱਧ ਹੀ ਹੋਊ ਗਾਂ ਨਾਲੋਂ ਮਾੜੀ ਮੋਟੀ ਬਾਈ ਹਨਾ।
ਬਰੀਡ ਚੰਗੀ ਆ, ਵਧੀਆ ਸੀਮਨ ਦੀ ਆ ਬਾਈ, ਵਧੀਆ ਸੀਮਨ ਦੀ ਆ ਬੱਚੀ।
ਹਾਂ, ਟੌਪ ਦੇ ਸੀਮਨ ਦੀ ਆ ਗਈ, ਨਾਲ ਬਹੁਤ ਪਿਆਰੀ ਹੈ। ਧੋਰ ਬਾਈ, ਸੂਆ ਕਿਹੜਾ ਆ ਗਿਆ ਇਹਦਾ ਬੈੱਡ ਦਾ?
ਸੂਆ ਬਾਈ ਇਹਦਾ ਵੀ ਦੂਜਾ ਹੀ ਆ।
ਦੂਜਾ ਸੂਆ, ਰਾਤ ਹੀ ਸੂਈ ਹੈ।
ਹਾਂ ਵੀਰੇ, ਰਾਤ ਸੂਆ ਜੇ ਰੋਕਿਆ, ਵੀਡੀਓ ਹੈਗੀ ਆਪਣੇ ਕੋਲ।
ਜੇਰ ਜੂਰ ਡਾਨਾ ਰਾਹੁਲੇ ਦੀ। ਠੀਕ ਆ ਗੱਲ,
20 ਪਲੱਸ ਕੱਢੀ ਜਾਊ ਮੌਜ ਨਾਲ ਵੀਰੇ, ਨਾਰਮਲ ਜੀ ਸੇਵਾ ਤੇ।
ਠੀਕ ਆ ਗੱਲ। ਹਾਈਟ ਦਰਮਿਆਨੀ ਆ ਗਈ ਹੈ ਨਾ।
ਹਾਂ ਵੀਰੇ, ਮੀਡੀਅਮ ਸਾਈਜ਼ ਆ।
ਆ ਸਾਈਜ਼ ਇਹਦਾ ਆ ਗਿਆ ਸੱਜਣੋ ਮੀਡੀਅਮ। ਚਬਾਈ ਦੀ ਕਿਵੇਂ ਰਾਹੁਲ ਇਹ?
ਓਕੇ ਬਾਈ, ਸੋਨੇ ਵਰਗੇ।
100 ਦੀ 100।
ਹਾਂ ਹਾਂ
ਬਾਕੀ ਇੱਥੋਂ ਥਣ ਦਾ ਸਾਈਜ਼ ਇਹ ਦੱਸ ਦੂਗਾ ਇਹਦਾ ਤੁਹਾਨੂੰ। ਥਣ ਇਹਨੂੰ ਇਦਾਂ ਦਾ ਲੱਗਿਆ ਵੀ ਜਿਹੜੇ ਨੂੰ ਮਸਟੈਟਸ ਦੀ ਪ੍ਰੋਬਲਮ ਬਹੁਤ ਘੱਟ ਆਉਂਦੀ ਹੈ, ਕਿਉਂਕਿ ਜਿਹੜਾ ਇਹ ਥਣ ਹੁੰਦਾ ਨਾ, ਇਹਦਾ ਮੂੰਹ ਬੰਦ ਛੇਤੀ ਹੋ ਜਾਂਦਾ ਥੱਲੜੇ ਬੰਨਿਓ। ਇੱਕ ਤਾਂ ਇਹ ਚੋਂਦਾ ਨਹੀਂ ਥਣ, ਇਹ ਥਣ ਚੋਂਦਾ ਨਹੀਂ ਛੇਤੀ ਛੇਤੀ। ਜੇ ਕਈ ਭਰਾ ਨੇ ਕਿਸੇ ਨੇ ਬਾਜ਼ਾਰ ਲਾ ਕੇ ਮੰਡੀ ਵੀ ਲਿਜਾਣੀ ਆ ਬਾਈ ਹਨਾ,
ਬਾਈ, ਸੋਨੇ ਵਰਗੇ ਯਾਰ, ਲੋੜ ਹੀ ਨਹੀਂ ਇਹੀ ਮੰਡੀ ਲੈ ਕੇ ਫਿਰਾਂਗੇ ਆਪਾਂ। ਪਹਿਲਾਂ ਮੈਨੂੰ ਐਂ ਦੱਸ,
ਚੋਂਦਾ ਨਹੀਂ ਇਹਦਾ ਥਣ। ਜੇ ਕਿਸੇ
ਇਹਨੂੰ ਪਹਿਲਾਂ ਆਪਾਂ ਮੰਡੀ ਲੈ ਕੇ ਫਿਰਾਂਗੇ, ਦੁੱਧ 20 ਕਿਲੋ ਦੇਈ ਜਾਣਾ, ਲੈ ਵੇਚ ਰਹੀ ਨਹੀਂ ਇਹਨੂੰ।
ਖਰੀਦਣ ਵਾਲਾ ਸੱਜਣ ਲੈ ਜਾਂਦਾ ਕਈ ਵਾਰੀ ਕੋਈ ਅੱਗੇ ਖਰੀਦ ਵੇਚ ਵਾਲਾ।
ਇਹ ਤਾਂ ਹੈ ਬਾਈ।
ਇਹਦਾ ਰੇਟ ਕੀ ਰਹੂਗਾ?
ਇਹ ਬਾਈ ਦੇ ਦਾਂਗੇ 70,000 ਦੀ।
70 ਦੀ।
ਹਾਂ ਵੀਰੇ, ਬੱਚੀ ਨਾਲ ਹੀ ਦੇਵਾਂਗੇ ਯਾਰ, ਆਪਾਂ ਹੀ ਕਰਾਉਣੀ ਆ।
ਨਾਲ ਬੱਚੀ ਵੀ ਦੇ ਦਾਂਗੇ। ਠੀਕ ਹੈ ਗੱਲ। ਰਾਹੁਲ ਕਹਿੰਦਾ ਬੱਚੀ ਵੀ ਨਾਲ ਹੀ ਦੇ ਦਾਂਗੇ 70,000 ਚ। ਤੇ ਹੁਣ ਮਾਰਦੇ ਕਰੀ।
10-12 ਹਜ਼ਾਰ ਦੀ ਤਾਂ ਬਾਈ ਬੱਚੀ ਹੈ ਇਹਦੇ ਮਗਰ।
ਠੀਕ ਹੈ ਗੱਲ।
ਹਾਂ
ਤੇ ਹੁਣ ਮਾਰਦੇ ਅਗਲੇ ਨੰਬਰ ਵਾਲੀ ਤੇ। ਆਰਡਰ ਇਹਦਾ ਵੀ ਜਿਵੇਂ ਤੁਹਾਨੂੰ ਦੱਸਿਆ ਵੀ ਕੰਪੈਕਟ ਆਰਡਰ ਹੀ ਮਿਲੂਗਾ ਜ਼ਿਆਦਾਤਰ।
ਹਾਂ ਬਾਈ, ਇਹ ਯਾਰ ਮੂਹਰਲੇ ਥਣ ਤੋਂ ਤਿੱਲਾ ਵੀਰੇ, ਜਮਾਂਦਰੂ ਤਿੱਲਾ ਗਈ,
ਤੋਰ ਖੋਲ ਕੇ ਬਾਈ ਇਹਦੀ। ਅੱਛਾ, ਜਨਮ ਤੋਂ ਤੇ ਲਾ ਗਈ।
ਜਨਮ ਤੋਂ ਤਿੱਲਾ।
ਸੂਆ ਕਿਹੜਾ ਇਹਦਾ?
ਸੂਆ ਬਾਈ ਦੂਜਾ, ਦੁੱਧ ਉਹ 20 ਪਲੱਸ ਹੈ।
ਸੂਆ ਦੂਜਾ, ਤੇ ਬਾਡੀ ਬੂਡੀ ਬਹੁਤ ਆ ਗਈ ਇਹਦੀ ਵੀ, ਪ੍ਰਿੰਟ ਵੀ ਸੋਹਣਾ, ਥਣ ਦਾ ਸਾਈਜ਼ ਵੀ ਸੋਹਣਾ।
ਇਹ ਕੱਚੀ ਹਾਲੇ ਲੈਂਦੀ ਆ ਬਾਈ 10 ਦਿਨ।
ਕੁਆਲਿਟੀ ਵਾਲੀ ਸ਼ਾਨਦਾਰ ਸੀ ਇਹਦੀ ਯਾਰ ਹਨਾ, ਲੰਬੀ ਲੰਬੀ ਬੋਦੇ ਵਾਲੀ ਜਿਵੇਂ ਕਹਿੰਦੇ ਨੇ ਸੱਜਣ ਆਪਣੇ ਦੇਖਣ ਵਾਲੇ।
ਬਰੀਡ ਬਹੁਤ ਆ ਬਾਈ ਬੈਡ ਦੀ।
ਥਣ ਮੱਝਾਂ ਨਾਲ ਦੀ ਲੱਗਿਆ, ਪਰ ਜਮਾਂਦਰੂ ਤਿਲ ਆ ਗਈ ਇਹ, ਆ ਗਈ ਅਗਲੇ ਥਣ ਤੋਂ ਕਬੈਣੀ ਵਾਲੇ ਬੰਨਿਓ ਹਨਾ।
ਹਾਂ ਵੀਰੇ, ਹਾਂ ਵੀਰੇ, ਠੰਡੀ ਸੀ ਲਈ ਬਹੁਤ ਆ ਯਾਰ,
ਸੁਭਾਅ ਦੀ ਠੰਡੀ, ਕੱਦ ਕਾਠ ਵੀ ਚੰਗਾ, ਆਰਡਰ ਦਾ ਸਾਈਜ਼ ਵੀ ਸੋਹਣਾ।
ਵੱਡੀ ਆ ਬੈਡ।
ਤੇ ਇੱਕ ਜਿਹੜੀ ਦਿਖਾਊਂਗਾ ਉਹ ਲਾਟਰੀ ਹੋਊਗੀ ਤੁਹਾਡੇ ਵਾਸਤੇ, ਕਿਉਂਕਿ ਉਹ ਸੂਣ ਲੱਗ ਰਹੀ ਆ ਵੀ ਕੀ ਦੇਊਗੀ ਹੋ ਸਕਦਾ। ਇਹਦਾ ਉਹਨੂੰ ਰੇਟ ਕੀ ਰਹੂਗਾ ਤਿਲ ਦਾ?
ਇਹ ਆ ਬਾਈ ਫੋਨ ਤੇ ਹੀ ਕਰ ਲਾਂਗੇ ਯਾਰ, ਫੋਨ ਤੇ ਹੀ ਕਰ ਲਾਂਗੇ।
ਠੀਕ ਹੈ ਗੱਲ, ਇਹਦਾ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ।
ਹਾਂ
ਤੇ ਆਹ ਲਾਸਟ ਵਾਲੀ ਵੀ ਦਿਖਾ ਦੇ ਗੈਰੀ, ਸੂਣ ਲੱਗ ਰਹੀ ਆ, ਲਾਟਰੀ ਵਾਲਾ ਕੰਮ ਹੀ ਹੈ।
ਇਹ ਸੂਈ ਜਾਂਦੀ ਆ। ਠਾਈਏ ਨੂੰ ਠਾਈਏ ਕਿ ਬੈਠੀ ਰਹਿਣ ਦੀ, ਬੈਠੀ ਰਹਿਣ ਦੇ, ਕੋਈ ਨਹੀਂ ਨਾ ਕਰ ਲਾਂਗੇ।
ਹੈ ਠਾਉਣੀ ਤਾਂ ਕਾਹਨੂੰ ਆ ਯਾਰ, ਪਰੇਸ਼ਾਨ ਨਾ ਕਰ, ਉਦਾਂ ਪੈਰ ਆ ਰਹੇ ਆ ਸੂਈ ਜਾਂਦੇ।
ਮੂੰਹੋਂ 4 ਦੰਦ ਦਾ ਬਲੂਨ ਬੱਚੀ ਹੈ ਬਾਈ, 4 ਦੰਦ ਦਾ।
ਪਹਿਲਾ ਸੂਆ, ਦੰਦਾਂ ਚਾਰ ਦੰਦ ਆਏ।
ਹਾਂ ਬਾਈ।
ਬਾਈ ਕਹਿੰਦਾ ਕਰ ਲਾਂਗੇ, ਉਦਾਂ ਵੀਡੀਓ ਮੰਗਾ ਲਿਓ ਸੂਣ ਤੋਂ ਬਾਅਦ ਬਾਈ ਤੋਂ। ਤੇ ਬਾਕੀ ਇੱਕ ਤੁਹਾਨੂੰ ਆਪਾਂ ਉਹ ਬੈੜ ਵੀ ਦਿਖਾ ਦਿੰਦੇ ਆ ਤੇ ਉਹ ਭਰਾਵਾਂ ਨਾਲ ਵੀ ਮਿਲਾ ਦਿੰਦੇ ਜਿਹੜੇ ਨੇ ਖਰੀਦੀ ਆ ਬੈੜ। ਤੇ ਆਹ ਬੈੜ ਸੱਜਣੋਂ ਬਾਈ ਹੋਰਾਂ ਨੇ ਕਰੀ ਆ ਸੇਲ, ਤੇ ਨਾਲ ਵੀ ਇਹਦੇ ਬੱਚੀ ਆ ਤੇ ਆਪ ਵੀ ਯਾਰ ਇਹ ਬੱਚੀ ਆ ਗਈ।
ਬੱਚੀ ਆ ਬਾਈ, ਬਹੁਤ ਚੰਗੀ ਆ ਬਾਈ।
ਆਰਡਰ ਵਾਲੇ ਪੱਖ ਤੋਂ, ਥਣ ਦੇ ਸਾਈਜ਼ ਤੋਂ, ਰੇਟ ਵੀ ਦੱਸੂਗਾ ਇਹਦਾ ਵੀਡੀਓ 'ਚ।
ਲੈ
ਕਈ ਭਰਾਵਾਂ ਨੂੰ ਹੁੰਦਾ ਵੀ ਕਿਤੇ ਰੇਟ ਨਾ ਦੱਸਣ ਰਾਹੁਲ ਹੋਰੀ। ਆਰਡਰ ਦਿਖਾ ਪਹਿਲਾਂ ਪਛਾਣ ਵਾਲੇ ਪੱਖ ਤੋਂ ਰਾਹੁਲ ਘਰ ਇਧਰਲੇ ਬੰਨੇ ਆ ਜਾਓ, ਬਾਈ ਹੋਰਾਂ ਨੂੰ ਵੀ ਮਿਲਿਆਉਂਗਾ।
ਨਹੀਂ ਦੱਸਿਆ, ਲੈ ਬਾਈ ਇਧਰੋਂ ਦਿਖਾ ਦੇ,
ਦੂਜੀ ਤੀਜੀ ਵਾਰ ਬਾਈ ਹੋਰੀ ਗਾਂ ਲੈਣ ਆਏ ਨੇ ਇੱਥੇ, ਤੇ ਬਾਕੀ ਬਾਈ ਹੋਰਾਂ ਨੂੰ ਵੀ ਪੁੱਛਾਂਗੇ ਵੀ ਜਿਹੜੇ ਪਹਿਲਾਂ ਲੈ ਗਏ ਗਾਂ ਵੀ ਉਹ ਕਿੱਦਾਂ ਦੀ ਰਹੀ ਬਾਈ ਹੋਰਾਂ ਦੀ।
ਲੇਵਾ ਦੇਖ ਬਾਈ।
ਆਜੋ ਜੀ, ਆਜੋ ਤੁਸੀਂ ਵੀ ਆਜੋ ਜੀ। ਮਾਰ ਦੇ ਗੈਰੀ ਕੈਮਰਾ। ਬਾਈ ਨਾਮ ਕੀ ਆਪਣਾ?
ਪਰਵਿੰਦਰ ਸਿੰਘ ਬਰਾੜ ਵੀਰੇ।
ਪਰਮਿੰਦਰ ਸਿੰਘ ਬਰਾੜ ਜੀ, ਪਿੰਡ ਕਿਹੜਾ ਆਪਣਾ?
ਮਾਨਸਾ ਬਾਈ ਜੀ।
ਖਾਸ ਮਾਨਸਾ।
ਹਾਂਜੀ ਵੀਰੇ।
ਹਾਂ, ਇਹਦਾ ਮੂਸੇ ਵਾਲੇ ਦੇ ਇਲਾਕੇ ਚੋਂ ਆਏ ਨੇ ਬਾਈ, ਖਾਸ ਮਾਨਸਾ ਏਰੀਏ ਜੋ ਕਹਿੰਦੇ ਜੱਟ ਨੇ ਨਾਮ ਚਮਕਾਇਆ ਬਾਈ।
ਬਿਲਕੁਲ ਵੀਰੇ। ਬਿਲਕੁਲ।
ਜਿੱਥੇ ਤੱਕ ਮੇਰਾ ਖਿਆਲ ਹੈ ਇਨਸਾਨ ਵੱਸਦੇ ਨੇ, ਚਾਹੇ ਉਹ ਕਿਸੇ ਵੀ ਦੇਸ਼ ਦੇ ਨੇ ਨਾ, ਉੱਥੇ ਤੱਕ ਹੀ ਨਾਂ ਗਿਆ ਆਪਣਾ।
ਹਾਂਜੀ।
ਹਾਂ, ਇਹ ਮਾਣ ਵਾਲੀ ਗੱਲ ਇਹ ਹੁੰਦੀ ਹੈ ਜਦੋਂ ਕਿਸੇ ਮਾਨਸਾ ਵਾਲੇ ਸੱਜਣ ਨੂੰ ਮਿਲਦੇ ਆ ਨਾ, ਮਾਣ ਜਾਂ ਮਹਿਸੂਸ ਹੋਣ ਲੱਗ ਜਾਂਦਾ ਯਾਰ, ਰੌਂਗਟੇ ਜਿਹੇ ਖੜੇ ਹੋਣ ਲੱਗ ਜਾਂਦੇ ਨੇ ਨਾ।
ਬਿਲਕੁਲ ਬਿਲਕੁਲ। ਹਾਂਜੀ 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 ਹਾਂਜੀ।
ਪਹਿਲਾਂ ਵੀ ਆਪਾਂ ਲੈ ਗਏ ਬਾਈ ਜਾਨਵਰ ਤੋਂ?
ਹਾਂਜੀ, ਪਹਿਲਾਂ ਵੀ ਲੈ ਕੇ ਗਏ, 15 ਕੁ ਦਿਨ ਹੋ ਗਏ ਲਗਭਗ।
ਠੀਕ ਹੈ ਗੱਲ।
ਹਾਂਜੀ।
ਕਿਵੇਂ ਰਹੀ ਗਾਂ ਉਹ?
ਬਹੁਤ ਵਧੀਆ ਜੀ।
ਜਮਾ ਸਹੀ ਦੱਸਿਓ, ਪ੍ਰੈਸ਼ਰ ਨਾ ਮੰਨੀ ਵੀ ਰਾਹੁਲ ਖੜਾ ਆਪਣੇ ਲਵੇ।
ਬਹੁਤ ਸਹੀ, ਬਹੁਤ। ਨਹੀਂ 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 ਬਾਈ ਜੀ, ਜੇ ਪਤਾ ਵਧੀਆ ਲੱਗੀ ਤਾਂ ਦੂਸਰੀ ਵਾਰ ਆਏ ਆ, ਨਹੀਂ ਕੌਣ ਆਉਂਦਾ ਹਨਾ।
ਠੀਕ ਹੈ ਗੱਲ।
ਹਾਂ।
ਕਿਵੇਂ ਨੇ ਬੰਦੇ, ਭਾਅ ਕਿਵੇਂ ਇਹਨਾਂ ਦਾ?
ਭਾਅ ਵੀ ਬਹੁਤ ਵਧੀਆ, ਬੰਦੇ ਵਧੀਆ ਵੀ ਮਿਲਣਸਾਰ ਨੇ ਅਤੇ ਜਾਇਜ਼ ਰੇਟ 'ਤੇ ਦਿੰਦੇ ਆ।
ਠੀਕ ਹੈ ਗੱਲ। ਸਭ ਤੋਂ ਮੇਨ ਗੱਲ ਡੀਲਿੰਗ ਹੁੰਦੀ ਆ ਬੰਦੇ ਦੀ ਹਨਾ ਬਾਈ, ਵੀ ਬੰਦਾ ਡੀਲਿੰਗ ਕਿਵੇਂ ਕਰਦਾ।
ਹਾਂਜੀ ਹਾਂਜੀ ਹਾਂਜੀ। ਨੇਚਰ ਬਹੁਤ ਵਧੀਆ ਬਾਈ ਦੋਨਾਂ ਹੈ ਨਾ, ਅੰਕਲ ਦਾ ਵੀ ਅਤੇ ਵੀਰ ਦਾ ਵੀ।
ਠੀਕ ਹੈ ਗੱਲ, ਠੀਕ ਹੈ ਗੱਲ।
ਅਤੇ।
ਆਪਣਾ ਨਾਮ ਕੀ ਹੈ ਬਾਈ?
ਮੇਰਾ ਅਵਤਾਰ ਸਿੰਘ ਹੈ ਜੀ।
ਇਹ ਬਾਈ ਹੋਰੀ ਟੀਚਰ ਲੱਗੇ ਹੋਏ ਨੇ, ਪਰ ਇਧਰਲੇ ਬੰਨੇ ਸ਼ੌਂਕ ਬਣ ਗਿਆ ਜੀ ਹਨਾ।
ਹਾਂਜੀ ਹਾਂਜੀ, ਹਾਂ, ਪਹਿਲੇ ਦਿਨ ਹੀ ਸ਼ੌਂਕ ਸੀ।
ਸ਼ੌਂਕ ਦਾ ਜਿਵੇਂ ਉਸਤਾਦ ਹੋਰੀ ਕਹਿੰਦੇ ਹੁੰਦੇ ਨੇ, ਲੋਕੋ ਵਾਲੇ ਕਹਿੰਦੇ ਸ਼ੌਂਕ ਦਾ ਸੱਜਣੋਂ ਮੁੱਲ ਕੋਈ ਨਹੀਂ ਹੁੰਦਾ।
ਹਾਂਜੀ ਹਾਂਜੀ।
ਫਿਰ ਕਿਵੇਂ ਬਣਿਆ ਜੀ ਸਬੱਬ?
ਅਤੇ
ਇੱਧਰ ਵੀ ਆਪਾਂ ਗਾਵਾਂ ਦਾ ਵੀ ਕਰ ਲਈਏ ਨਾਲ ਨਾਲ।
ਬਸ ਉਹ ਪਰਮਾਤਮਾ ਹੀ ਮਿਲਾਉਂਦਾ ਜੀ।
ਠੀਕ ਹੈ ਗੱਲ।
ਹਾਂ, ਜਿਹੇ ਜਿਹੇ ਮਤਲਬ ਆਪਦਾ ਮਾਈਂਡ ਸੀਗਾ, ਉਹੋ ਜਿਹੇ ਬੰਦੇ ਮਿਲੇ ਨੇ, ਬਹੁਤ ਵਧੀਆ ਇਨਸਾਨ ਨੇ।
ਠੀਕ ਹੈ ਜੀ, ਠੀਕ ਹੈ ਜੀ,
ਦੋਨੇ ਹੀ ਪਿਓ ਪੁੱਤ ਐਂ ਲੱਗਦਾ ਵੀ ਜਿਵੇਂ ਪੁਰਾਣੇ ਅਸੀਂ 10 ਸਾਲ ਦਾ ਇਹਨਾਂ ਨਾਲ ਵਾਹ ਵਾਸਤਾ ਹੋਵੇ।
ਠੀਕ ਹੈ, ਠੀਕ ਹੈ ਜੀ।
ਪਰ ਅਸੀਂ ਇਹਨਾਂ ਕੋਲ ਦੂਸਰੀ ਵਾਰ ਆਏ ਹਾਂ। ਬਹੁਤ ਵਧੀਆ ਇਨਸਾਨ ਨੇ।
ਠੀਕ ਹੈ ਜੀ। ਅੱਗੇ ਵੀ ਸਲਾਹ ਹੋਰ ਪਸ਼ੂ ਪਾਉਣ ਦੀ?
ਹਾਂਜੀ ਹਾਂ, ਅੱਗੇ ਆਪਾਂ ਫਾਰਮ ਬਣਾਉਣਾ ਗਾ 30-35 ਮੱਝਾਂ ਗਾਈਆਂ ਦਾ ਵੱਡਾ, ਹਾਂ ਬਸ ਆਉਣ ਵਾਲੇ ਸਮੇਂ ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਗੱਲ। ਹਾਂ, ਇਹ ਸਭ ਤੋਂ ਬੈਸਟ ਆ। ਜਿਵੇਂ ਮਾਸਟਰ ਜੀ ਆਪਦੀ ਰਿਟਾਇਰਮੈਂਟ ਤੋਂ ਬਾਅਦ, ਚਲੋ ਬਾਈ ਹੋਰਾਂ ਦੇ ਬੇਟਾ ਜੀ ਨੇ ਵੀ ਜਿਵੇਂ ਜਿਵੇਂ ਇਹ ਕੰਮ ਸ਼ੁਰੂ ਕਰ ਰਹੇ ਨੇ, ਉਹੀ ਗੱਲ ਆ, ਮੈਂ ਤੁਹਾਨੂੰ ਕਹਿਣਾ ਹੁੰਦਾ ਵੀ ਯਾਰ ਇਹ ਚੀਜ਼ਾਂ ਦਾ ਇਸ਼ਕ ਜਿਹਨੇ ਲਾ ਲਿਆ ਹਨਾ, ਉਹਦਾ ਗਲਤ ਕੰਮ ਕਨੀ ਧਿਆਨ ਨਹੀਂ ਜਾਂਦਾ, ਉਹਦਾ ਨਸ਼ੇ ਪੱਤੇ ਕਨੀ ਧਿਆਨ ਨਹੀਂ ਜਾਂਦਾ, ਕਿਉਂਕਿ ਉਹਨਾਂ ਦਾ ਇੱਧਰ ਹੀ ਜਨੂਨ ਰਹੂਗਾ। ਜਿਵੇਂ ਰਾਹੁਲ ਆ, ਹੁਣ ਰਾਹੁਲ ਜਦੋਂ ਵੀ ਉੱਠਦਾ ਗਾਵਾਂ 'ਚ ਹੀ ਜਾਂਦਾ, ਜਾਂ ਰਾਹੁਲ ਖਰੀਦਦਾਰੀ 'ਚ ਰਹਿੰਦੇ ਆ ਹਨਾ, ਹੋਰ ਪਾਸੇ ਦਾ ਦਿਮਾਗ ਆਪਣਾ ਜਾਂਦਾ ਹੀ ਨਹੀਂ ਕਿਧਰੇ ਵੀ ਆਪਾਂ ਹੋਰ ਵੀ ਕਿਸੇ ਕੰਮ 'ਚ ਵਗ ਜਾਈਏ।
ਗਾਈਆਂ 'ਚ ਹੀ ਰਹਿੰਦੇ ਆ ਬਾਈ ਸਾਰਾ ਦਿਨ। ਨਾ ਜਾਂਦਾ ਹੀ ਨਹੀਂ, ਇਹ ਤਾਂ ਹੈਗਾ ਬਾਈ।
ਉਹੀ ਗੱਲ ਆ ਵੀ ਦਿਮਾਗ ਸਹੀ ਰੱਖਣ ਵਾਸਤੇ ਵੀ ਤੇ ਸਿਹਤ ਨੂੰ ਤੰਦਰੁਸਤ ਰੱਖਣ ਵਾਸਤੇ ਵੀ, ਨਸ਼ੇ ਪੱਤੇ ਤੋਂ ਵੀ ਬੰਦੇ ਬਚੇ ਰਹਿੰਦੇ ਆ। ਲੈ ਨੰਬਰ ਬੋਲ ਦੇ ਰਾਹੁਲ ਤੇਰਾ ਜਾਂਦੇ ਜਾਂਦੇ।
ਨੰਬਰ ਵੀਰੇ 90563 14210 ਤੇ ਦੂਜਾ ਨੰਬਰ ਆਪਣਾ 98785 85721।
ਆ ਨੰਬਰ ਬਾਈ ਹੋਰਾਂ ਦੇ ਸਕਰੀਨ ਤੇ ਚੱਲਣਗੇ ਤੇ ਵੱਛੀ ਜਿਹੜੀ ਵੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ।